ਪ੍ਰਸ਼ਾਸਨ ਜਵਾਬ ਦੇਵੇ ਇਹ ਹੋਇਆ ਕਿਉਂ ਆ, ਕਿਉਂਕਿ ਉੱਥੇ ਉਹਨੂੰ ਰੱਖਿਆ ਕਿਉਂ ਗਿਆ, ਹਾਲਾਤ ਦੇਖੇ ਜਾਂਦੇ ਨੇ। ਜੇਲ੍ਹ ਪ੍ਰਸ਼ਾਸਨ ਹੈ, ਉਹਨੂੰ ਦੇਖਣਾ ਚਾਹੀਦਾ ਸੀ ਵੀ ਕਿਸ ਨੂੰ ਕਿਸ ਦੇ ਨਾਲ ਰੱਖਣਾ। ਤੇ ਵਕੀਲ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ, ਨਾ ਉਹਨਾਂ ਦਾ ਕੋਈ ਇਲਾਜ, ਨਾ ਉਹਨਾਂ ਦਾ ਪਤਾ ਹਾਲੇ ਤੱਕ ਬਾਹਰ ਵੀ ਉਹਨਾਂ ਦੇ ਕੀ ਸੱਟਾਂ ਲੱਗੀਆਂ, ਕੀ ਨਹੀਂ ਲੱਗੀਆਂ, ਕੀ ਉਹਨਾਂ ਨਾਲ ਵਾਪਰੀ, ਕੁਝ ਵੀ ਨਹੀਂ ਕਿਸੇ ਗੱਲ ਦਾ ਪਤਾ। ਭਾਵ ਉਹ ਬਾਅਦ 'ਚ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਉਣਾ ਉਹ ਤਾਂ ਪਾ ਹੀ ਦਿੱਤਾ, ਉਹਦੇ 'ਚ ਕੋਈ ਨਹੀਂ, ਕਮ ਸੇ ਕਮ ਤੁਸੀਂ ਪਰਿਵਾਰ ਨੂੰ ਮਿਲਾ ਤਾਂ ਦਿਓ। ਕਿੰਨਾ ਵੱਡਾ ਧੱਕਾ ਆ। ਗੱਲ ਇੱਕ ਇੱਥੇ ਆ ਵੀ ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਕਿ ਇਹ ਕਿਸ ਬਿਰਤੀ ਦੇ ਨੇ, ਉਹ ਕਿਸ ਬਿਰਤੀ ਦੇ ਨੇ, ਉਹਨਾਂ ਨੂੰ ਇਕੱਠੇ ਰੱਖਣਾ ਹੀ ਨਹੀਂ ਚਾਹੀਦਾ ਸੀ। ਦੂਜੀ ਗੱਲ ਇਹ ਆ ਵੀ ਜੇ ਉਹਨਾਂ ਦਾ ਇਲਾਜ ਹੋ ਸਕਦਾ ਤਾਂ ਇਹਨੂੰ ਇਲਾਜ ਵਾਸਤੇ ਕਿਉਂ ਨਹੀਂ ਕਿਤੇ ਭੇਜਿਆ, ਕਿਉਂ ਨਹੀਂ ਪਰਿਵਾਰ ਨੂੰ ਮਿਲਾਇਆ ਗਿਆ, ਕਿਉਂ ਨਹੀਂ ਕਿਸੇ ਹੋਰ ਨੂੰ ਇਹਨਾਂ ਬਾਰੇ, ਵਕੀਲ ਨੂੰ ਵੀ ਨਹੀਂ ਇਹਨਾਂ ਬਾਰੇ ਕੋਈ ਦੱਸਿਆ ਗਿਆ। ਜੇਲ੍ਹ ਮੂਹਰੇ ਧਰਨਾ ਲਾਵਾਂਗੇ, ਮੁਜ਼ਾਹਰਾ ਕਰਾਂਗੇ ਤੇ ਉੱਥੇ ਇਹੀ ਸਾਡੀ ਮੇਨ ਮੰਗ ਹੈ ਕਿ ਇੱਕ ਤਾਂ ਉਹਨਾਂ ਨੂੰ ਪਰਿਵਾਰ ਨੂੰ ਮਿਲਾਇਆ ਜਾਵੇ, ਦੂਜੇ ਇਸ ਚੀਜ਼ ਦਾ ਅਸੀਂ ਸਰਕਾਰ ਤੋਂ ਜਵਾਬ ਮੰਗਾਂਗੇ, ਕੋਈ ਮੰਗ ਪੱਤਰ ਨਹੀਂ ਦੇਵਾਂਗੇ, ਅਸੀਂ ਮੰਗਤੇ ਨਹੀਂ ਹੈਗੇ, ਅਸੀਂ ਜਵਾਬ ਮੰਗਾਂਗੇ ਕਿ ਇਹ ਹੋਇਆ ਕਿਉਂ ਆ।
ਬੀਤੀ 10 ਸਤੰਬਰ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਹੋਈ ਝੜਪ ਤੋਂ ਬਾਅਦ ਹਾਲਾਤ ਇਹ ਨੇ ਕਿ ਸੰਦੀਪ ਸਿੰਘ ਸਨੀ ਦੀ ਜਿਹੜੀ ਮੁਲਾਕਾਤ ਹੈ ਉਹ ਪਰਿਵਾਰ ਦੇ ਨਾਲ ਰੋਕੀ ਗਈ ਹੈ। ਪਰਿਵਾਰ ਤੇ ਸਿੱਖ ਜਥੇਬੰਦੀਆਂ ਅੱਜ ਪਟਿਆਲਾ ਦੇ ਵਿੱਚ ਇਕੱਠੀਆਂ ਹੋਈਆਂ ਨੇ। ਪਰਸੋਂ ਨੂੰ ਯਾਨੀ ਕਿ 16 ਤਰੀਕ ਨੂੰ ਇੱਕ ਵਿਸ਼ਾਲ ਮਾਰਚ ਵੀ ਕੀਤਾ ਜਾਊਗਾ ਤੇ ਜੇਲ੍ਹ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਵੀ ਕੀਤਾ ਗਿਆ। ਇਸ ਇਕੱਤਰਤਾ ਦੇ ਵਿੱਚ ਤਮਾਮ ਸਿਆਸੀ ਪਾਰਟੀਆਂ ਤੇ ਸਿੱਖ ਸੰਸਥਾਵਾਂ ਹਾਜ਼ਰ ਹੋਈਆਂ, ਉਹਨਾਂ ਦੇ ਨੁਮਾਇੰਦੇ ਸ਼ਾਮਿਲ ਹੋਏ ਤੇ ਸ਼੍ਰੋਮਣੀ ਅਕਾਲੀ ਦਲ ਹਲਕਾ ਘਨੌਰ ਤੋਂ ਭੁਪਿੰਦਰ ਸਿੰਘ ਸ਼ੇਖੂਪੁਰ ਸਾਡੇ ਨਾਲ ਨੇ। ਬਾਈ ਜੀ, ਕੀ ਵਿਚਾਰ ਕੀਤਾ ਗਿਆ ਅੱਜ, ਕਿਸ ਤਰੀਕੇ ਦੇ ਨਾਲ ਹੋਇਆ ਕਿ ਸੰਦੀਪ ਸਿੰਘ ਸਨੀ ਨੂੰ ਡਿਫੈਂਡ ਕੀਤਾ ਜਾਊਗਾ ਸਾਰਿਆਂ ਨੇ ਮਿਲ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਜਿਹੜਾ ਆਪਾਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿੱਚ ਵੱਖ-ਵੱਖ ਪੰਥਕ ਚਿੰਤਕਾਂ ਵੱਲੋਂ, ਪੰਥ ਦਰਦੀਆਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਸਾਨੂੰ ਵੀ ਸੁਨੇਹਾ ਪਾਰਟੀ ਤੌਰ ਤੇ ਲੱਗਿਆ ਸੀ। ਤੇ ਇੱਥੇ ਅਸੀਂ ਆਏ ਸੀ, ਜੋ ਪਿੱਛੇ 2-3 ਦਿਨ ਪਹਿਲਾਂ ਘਟਨਾ ਵਾਪਰੀ ਹੈ ਕੇਂਦਰੀ ਜੇਲ੍ਹ ਪਟਿਆਲਾ ਵਿੱਚ, ਜੋ ਭਾਈ ਸੰਦੀਪ ਸਿੰਘ ਸਨੀ ਅੰਮ੍ਰਿਤਸਰ ਤੋਂ, ਜਿਹੜੇ ਕਿ ਇੱਥੇ ਹੁਣ ਕੇਂਦਰੀ ਜੇਲ੍ਹ ਪਟਿਆਲਾ 'ਚ ਨੇ, ਜਿਨ੍ਹਾਂ ਦੇ ਉੱਤੇ ਆ ਆਪਣਾ ਸੁਧੀਰ ਸੂਰੀ ਨਾਮ ਦੇ ਉਹ ਕੇਸ ਦਰਜ ਹੈ। ਤੇ ਉਹਨਾਂ ਨੂੰ ਉਸ ਬੈਰਕ ਵਿੱਚ ਰੱਖਿਆ ਗਿਆ, ਜਿਹੜੇ ਬੁੱਚੜ ਸੁਭਾਅ ਵਾਲੇ ਤਿੰਨ ਪੁਲਿਸ ਅਫਸਰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਿੱਖਾਂ ਦਾ ਖੂਨ ਪੀਤਾ। ਮੈਨੂੰ ਤਾਂ ਆ ਕੇ ਇੱਥੇ ਪਤਾ ਲੱਗਿਆ ਪੁਰਾਣੇ ਸਿੰਘਾਂ ਤੋਂ ਕਿ ਉਹਦੇ 'ਚ ਇੱਕ ਸੂਬਾ ਨਾਂ ਦਾ ਵੀ ਵਿਅਕਤੀ ਹੈ ਤੇ ਉਹ ਕਹਿੰਦਾ ਹੁੰਦਾ ਸੀ ਕਿ ਜੋ ਕੰਮ ਸੂਬਾ ਸਰਹੰਦ ਨਹੀਂ ਕਰ ਸਕਿਆ ਉਹ ਮੈਂ ਕਰਾਂਗਾ। ਮਤਲਬ ਕਿ ਇਹੋ ਜਿਹੀ ਉਹਦੀ ਫਿਤਰਤ ਸੀ। ਤੇ ਇੱਕ ਇਹੋ ਜਿਹੇ ਸੰਘਰਸ਼ੀ ਯੋਧੇ ਨੂੰ ਲਾ ਲਓ ਜਾਂ ਉਸ ਬਿਰਤੀ ਦੇ ਨੂੰ ਉਹਨਾਂ ਲੋਕਾਂ ਨਾਲ ਰੱਖਣਾ ਇਹ ਸਰਕਾਰ ਦੀ, ਪ੍ਰਸ਼ਾਸਨ ਦੀ ਇੱਕ ਸਾਜ਼ਿਸ਼ ਸੀ, ਕਿਉਂਕਿ ਉਹ ਪਹਿਲੇ ਹੀ 30-35 ਸਾਲ ਬਾਹਰ ਐਸ਼ ਕਰਕੇ ਫਿਰ ਉਹਨਾਂ ਤੇ ਕੇਸ ਚੱਲਦਾ ਰਿਹਾ। ਅੱਜ ਹੁਣ ਉਹਨਾਂ ਨੂੰ ਸਜ਼ਾ ਹੋਈ, ਸਜ਼ਾ ਹੋਈ ਤਾਂ ਉਹਨੂੰ ਉਹਦੇ ਬੈਰਕ 'ਚ ਰੱਖਿਆ ਗਿਆ, ਉਹਨੂੰ ਲੜਾਈ ਲਈ ਉਕਸਾਇਆ, ਜੋ ਅਸੀਂ ਸਮਝਦੇ ਹਾਂ ਕਿ ਅਸਲ 'ਚ ਇਹੀ ਹੋਇਆ ਹੋਏਗਾ, ਉਕਸਾਇਆ ਗਿਆ। ਉਕਸਾਉਣ ਤੋਂ ਬਾਅਦ ਉਹਨਾਂ ਨੂੰ ਤਾਂ ਜੇਰੇ ਇਲਾਜ ਭੇਜਤਾ ਹਸਪਤਾਲ। ਸਾਨੂੰ ਇਹ ਪਤਾ ਲੱਗਿਆ ਕਿ ਸੰਦੀਪ ਸਨੀ ਜੀ ਦੀ ਜਿਹੜੀ ਪ੍ਰਸ਼ਾਸਨ ਵੱਲੋਂ ਵੀ ਕੁੱਟਮਾਰ ਕੀਤੀ ਗਈ ਆ ਤੇ ਉਲਟਾ ਉਹਨਾਂ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ, ਨਾ ਪਰਿਵਾਰ ਨੂੰ, ਨਾ ਵਕੀਲ ਨੂੰ। ਤੇ ਦੂਜੇ ਜਿਹੜੇ ਤਿੰਨ ਬੰਦੇ ਨੇ, ਜਿਹੜੇ ਸਿੱਖ ਕੌਮ ਦੇ ਖੂਨ ਪੀਣ ਵਾਲੇ ਨੇ, ਉਹਨਾਂ ਨੂੰ ਜੇਰੇ ਇਲਾਜ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਤੇ ਤਿੰਨ ਬੰਦਿਆਂ ਨੇ ਇੱਕ ਨਾ ਇੱਕ ਨਾਲ ਮੁਕਾਬਲਾ ਹੋਇਆ ਹੋਵੇ।
ਤੁਸੀਂ ਹੁਣ ਅੱਜ ਦੀ ਕੀ ਇਕੱਤਰਤਾ 'ਚ ਰੱਖਿਆ ਕੀ ਆ ਪਲਾਨ? ਇੱਕ ਤਾਂ ਪਰਸੋਂ ਦਾ, ਤੇ ਮੰਗ ਕੀ ਰਹੂਗੀ ਤੁਹਾਡੀ?
ਦੇਖੋ, ਮੰਗ ਇਹ ਆ ਵੀ ਪਹਿਲੀ ਗੱਲ ਤਾਂ ਅਸੀਂ ਇਹ ਵੀ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ ਵੀ ਇਹ ਕਿਉਂ ਹੋਇਆ, ਪ੍ਰਸ਼ਾਸਨ ਜਵਾਬਦੇਹ ਆ, ਪ੍ਰਸ਼ਾਸਨ ਜਵਾਬ ਦੇਵੇ ਇਹ ਹੋਇਆ ਕਿਉਂ ਆ, ਕਿਉਂਕਿ ਉੱਥੇ ਉਹਨੂੰ ਰੱਖਿਆ ਕਿਉਂ ਗਿਆ। ਹਾਲਾਤ ਦੇਖੇ ਜਾਂਦੇ ਨੇ, ਜੇਲ੍ਹ ਪ੍ਰਸ਼ਾਸਨ ਹੈ, ਉਹਨੂੰ ਦੇਖਣਾ ਚਾਹੀਦਾ ਸੀ ਵੀ ਕਿਸ ਨੂੰ ਕਿਸ ਦੇ ਨਾਲ ਰੱਖਣਾ, ਨਹੀਂ ਰੱਖਣਾ।
ਇੱਕ ਮੁਲਾਕਾਤ ਦਾ ਵੀ ਜ਼ਿਕਰ ਕੀਤਾ, ਇਹ ਵੀ ਕਹਿੰਦੇ ਮੰਗ ਜਿਹੜੀ
ਹਾਂ, ਪਰਿਵਾਰ ਨੂੰ, ਉਹਨਾਂ ਦੇ ਭਰਾਵਾਂ ਨੂੰ ਨਹੀਂ ਮੁਲਾਕਾਤ ਕਰਨ ਦਿੱਤੀ ਗਈ, ਪਰ ਮੁਲਾਕਾਤ ਕਰਨ ਲਈ ਗਏ ਵੀ ਤੇ ਵਕੀਲ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ, ਨਾ ਉਹਨਾਂ ਦਾ ਕੋਈ ਇਲਾਜ, ਨਾ ਉਹਨਾਂ ਦਾ ਪਤਾ ਹਾਲੇ ਤੱਕ ਬਾਹਰ ਵੀ ਉਹਨਾਂ ਦੇ ਕੀ ਸੱਟਾਂ ਲੱਗੀਆਂ, ਕੀ ਨਹੀਂ ਲੱਗੀਆਂ, ਕੀ ਉਹਨਾਂ ਨਾਲ ਵਾਪਰੀ, ਕੁਛ ਵੀ ਨਹੀਂ ਕਿਸੇ ਗੱਲ ਦਾ ਪਤਾ। ਭਾਵ ਉਹ ਜੋ ਵੀ ਗੱਲ ਸੀ, ਦੇਖੋ ਝਗੜਾ ਹੋਇਆ ਅੰਦਰ, ਝਗੜਾ ਨਹੀਂ ਹੋਇਆ, ਉਹਨੂੰ ਉਕਸਾਇਆ ਗਿਆ, ਉਕਸਾ ਕੇ, ਇਹ ਉਕਸਾ ਕੇ ਕੀਤਾ ਕੰਮ, ਇਹ ਗਿਣੀ ਮਿੱਥੀ ਸਾਜ਼ਿਸ਼ ਹੈ। ਤੇ ਬਾਅਦ 'ਚ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਉਣਾ ਉਹ ਤਾਂ ਪਾ ਹੀ ਦਿੱਤਾ, ਉਹਦੇ 'ਚ ਕੋਈ ਨਹੀਂ, ਕਮ ਸੇ ਕਮ ਤੁਸੀਂ ਪਰਿਵਾਰ ਨੂੰ ਮਿਲਾ ਤਾਂ ਦਿਓ। ਕਿੰਨਾ ਵੱਡਾ ਧੱਕਾ ਆ। ਦੇਖੋ, ਹਿੰਦੁਸਤਾਨ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ, ਪਰ ਸਿੱਖਾਂ ਨਾਲ ਅੱਜ ਫਿਰ ਧੱਕਾ ਹੋ ਰਿਹਾ। ਇਹੋ ਜਿਹੇ ਹਾਲਾਤ ਸਗੋਂ ਨੌਜਵਾਨਾਂ ਨੂੰ ਗਲਤ ਪਾਸੇ ਉਕਸਾਉਂਦੇ ਨੇ।
ਪਹਿਲੇ ਦਿਨ ਜਦੋਂ ਇਹ ਗੱਲ ਸਾਹਮਣੇ ਆਈ, ਉਦੋਂ ਕੁਝ ਕੁ ਮੀਡੀਆ ਜਾਂ ਫਿਰ ਕੁਝ ਸਿੱਖ ਸੰਸਥਾਵਾਂ ਨੇ ਵੀ ਇਹ ਗੱਲ ਕਹੀ ਕਿ ਜਿਹੜੀ ਸੂਬਾ ਸਿੰਘ ਨੂੰ ਜ਼ਮਾਨਤ ਮਿਲ ਰਹੀ ਸੀ ਮੈਡੀਕਲ ਬਿਹਾਫ ਦੇ ਉੱਤੇ, ਕਿ ਉਹ ਪਤਾ ਲੱਗ ਗਈ ਸੰਦੀਪ ਸਿੰਘ ਸਨੀ ਨੂੰ, ਸੋ ਇਸ ਕਰਕੇ ਉਹਨਾਂ ਨੇ ਹਮਲਾ ਕੀਤਾ। ਇਹ ਪਹਿਲੇ ਦਿਨ ਦੀ ਜਿਹੜੀ ਗੱਲਬਾਤ ਆ ਰਹੀ ਸੀ, ਹੁਣ ਤੱਕ ਆਉਂਦੇ ਆਉਂਦੇ 4-5 ਦਿਨ ਹੋ ਗਏ ਤੇ ਹੁਣ ਤੁਸੀਂ ਵੀ ਕਹਿ ਰਹੇ ਹੋ ਜਾਂ ਅੰਦਰ ਇਕੱਤਰਤਾ ਜਾਂ ਉਹਨਾਂ ਦਾ ਪਰਿਵਾਰ ਵੀ ਕਹਿ ਰਿਹਾ ਸਨੀ ਦਾ ਕਿ ਇਹ ਉਕਸਾਇਆ ਗਿਆ ਸਨੀ ਨੂੰ, ਜਾਣਬੁੱਝ ਕੇ ਬੰਦ ਇੱਕੋ ਬੈਰਕ 'ਚ ਕੀਤਾ ਗਿਆ। ਤੇ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਹਮਲਾ ਪਹਿਲਾਂ ਸਾਬਕਾ ਪੁਲਿਸ ਅਫਸਰਾਂ ਨੇ ਕੀਤਾ।
ਬਿਲਕੁਲ, ਸਾਬਕਾ ਪੁਲਿਸ ਅਫਸਰਾਂ ਨੇ ਹੀ ਹਮਲਾ ਕੀਤਾ, ਤਾਂ ਦੁਬਾਰੇ ਫਿਰ ਉਹਨਾਂ ਦੀ ਆਪਸ 'ਚ ਝੜਪ ਹੋਈ ਆ, ਜੋ ਕਿਉਂਕਿ ਫਿਰ ਵੀ ਜੇਲ੍ਹ 'ਚੋਂ ਕੋਈ ਨਾ ਕੋਈ ਦੱਸ ਦਿੰਦਾ ਹੁੰਦਾ। ਤੇ ਪਰ ਗੱਲ ਇੱਕ ਇੱਥੇ ਆ ਵੀ ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਕਿ ਇਹ ਕਿਸ ਬਿਰਤੀ ਦੇ ਨੇ, ਉਹ ਕਿਸ ਬਿਰਤੀ ਦੇ ਨੇ, ਉਹਨਾਂ ਨੂੰ ਇਕੱਠੇ ਰੱਖਣਾ ਹੀ ਨਹੀਂ ਚਾਹੀਦਾ ਸੀ। ਦੂਜੀ ਗੱਲ ਇਹ ਆ ਵੀ ਜੇ ਉਹਨਾਂ ਦਾ ਇਲਾਜ ਹੋ ਸਕਦਾ ਤਾਂ ਇਹਨੂੰ ਇਲਾਜ ਵਾਸਤੇ ਕਿਉਂ ਨਹੀਂ ਕਿਤੇ ਭੇਜਿਆ, ਕਿਉਂ ਨਹੀਂ ਪਰਿਵਾਰ ਨੂੰ ਮਿਲਾਇਆ ਗਿਆ, ਕਿਉਂ ਨਹੀਂ ਕਿਸੇ ਹੋਰ ਨੂੰ ਇਹਨਾਂ ਬਾਰੇ, ਵਕੀਲ ਨੂੰ ਵੀ ਨਹੀਂ ਇਹਨਾਂ ਬਾਰੇ ਕੁਝ ਦੱਸਿਆ ਗਿਆ?
ਤੁਸੀਂ ਜੇਲ੍ਹ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੀਸੀਟੀਵੀ ਕੈਮਰਾਜ਼ ਬਹੁਤ ਹੁੰਦੇ ਨੇ, ਕਿ ਨਿਗਾਹ ਰੱਖੀ ਜਾਂਦੀ ਹੈ ਹਰ ਇੱਕ ਕੋਨੇ ਤੇ। ਉਹ ਵੀ ਮੰਗ ਕਰੋਗੇ ਤੁਹਾਡੀ ਜਥੇਬੰਦੀਆਂ ਸਾਰੀਆਂ ਮਿਲ ਕੇ ਕਿ ਉਹ ਸੀਸੀਟੀਵੀ ਫੁਟੇਜ ਜੇ ਹੈ ਕੋਈ ਇਸ ਤਰੀਕੇ ਦੀ ਤਾਂ ਉਹ ਵੀ ਦਿਖਾਈ ਜਾਵੇ ਜਾਂ ਜਨਤਕ ਕੀਤੀ ਜਾਵੇ ਤਾਂ ਜੋ ਪਤਾ ਲੱਗੇ ਕਿ ਸੱਚਾਈ ਕੀ ਹੈ।
ਬਿਲਕੁਲ, ਪਰਸੋਂ ਨੂੰ ਅਸੀਂ 16 ਤਰੀਕ ਨੂੰ ਮੰਗਲਵਾਰ ਨੂੰ ਇੱਥੇ 10 ਵਜੇ ਇਕੱਤਰ ਹੋਣਾ। ਸੰਗਤਾਂ ਵੱਧ ਤੋਂ ਵੱਧ ਇੱਥੇ ਆਉਣਗੀਆਂ। ਅਸੀਂ ਮੈਸੇਜ ਲਾਵਾਂਗੇ ਆਪਣੇ ਤੌਰ ਤੇ। ਸਾਰੀਆਂ ਜਥੇਬੰਦੀਆਂ ਨੇ ਅੱਜ ਇੱਥੇ ਇਕੱਤਰਤਾ ਕਰਕੇ ਇੱਥੇ ਵੱਡਾ ਇਕੱਠ ਕਰਾਂਗੇ। ਉਸ ਤੋਂ ਬਾਅਦ ਅਸੀਂ ਇੱਥੋਂ ਪੈਦਲ ਮਾਰਚ ਕਰਕੇ ਜੇਲ੍ਹ ਮੂਹਰੇ ਧਰਨਾ ਲਾਵਾਂਗੇ, ਮੁਜ਼ਾਹਰਾ ਕਰਾਂਗੇ ਤੇ ਉੱਥੇ ਇਹੀ ਸਾਡੀ ਮੇਨ ਮੰਗ ਹੈ ਕਿ ਇੱਕ ਤਾਂ ਉਹਨਾਂ ਨੂੰ ਪਰਿਵਾਰ ਨੂੰ ਮਿਲਾਇਆ ਜਾਵੇ, ਦੂਜੇ ਇਸ ਚੀਜ਼ ਦਾ ਅਸੀਂ ਸਰਕਾਰ ਤੋਂ ਜਵਾਬ ਮੰਗਾਂਗੇ। ਕੋਈ ਮੰਗ ਪੱਤਰ ਨਹੀਂ ਦੇਵਾਂਗੇ, ਅਸੀਂ ਮੰਗਤੇ ਨਹੀਂ ਹੈਗੇ, ਅਸੀਂ ਜਵਾਬ ਮੰਗਾਂਗੇ ਕਿ ਇਹ ਹੋਇਆ ਕਿਉਂ ਆ। ਜ਼ਿੰਮੇਵਾਰ ਸਰਕਾਰ ਹੈ, ਜ਼ਿੰਮੇਵਾਰ ਪ੍ਰਸ਼ਾਸਨ ਹੈ।